ਫੁੱਲ ਵਰਗੇ ਬੱਚੇ ਨੂੰ ਸਾਡੇ ਨੂੰ ਮੁੱਠੀ ਇੱਕ ਹੱਡੀਆਂ ਦੀ ਲਿਆ ਕੇ ਸਾਡੇ ਅੱਗੇ ਰੱਖਤੀ। ਫੌਜੀ ਦਾ ਦਰਜਾ ਦਿੱਤਾ ਜਾਵੇ ਪੱਕੇ ਤੌਰ ਤੇ, ਅਸੀਂ ਇਹ ਚਾਹੁੰਦੇ ਹਾਂ। ਸਿਵਾ ਸਾਡਾ ਸਦਾ ਹੀ ਦੁੱਖਦਾ ਰਹੂ ਮਾਵਾਂ ਦਾ, ਜਦੋਂ ਤੱਕ ਅਸੀਂ ਕਬਰਾਂ 'ਚ ਨਹੀਂ ਵੜਨਾ। ਉਹ ਸਾਨੂੰ ਕਦੇ ਭੁੱਲ ਨਹੀਂ ਸਕਦਾ। ਪਰ ਸਾਨੂੰ ਫਕਰ ਆ, ਸਾਡਾ ਪੁੱਤ ਕਿਹੜਾ ਟੀਕਾ ਲਾ ਕੇ ਮੁੱਕਿਆ, ਸਾਡਾ ਪੁੱਤ ਕਿਹੜਾ ਨਸ਼ਾ ਖਾ ਕੇ ਮੁੱਕਿਆ। ਨਹੀਂ, ਜੱਰਾ ਜੱਰਾ ਪੱਤਾ ਪੱਤਾ ਰੋ ਰਿਹਾ ਉਸ ਬੱਚੇ ਨੂੰ।
ਸਾਢੇ 20 ਸਾਲਾਂ ਦੇ ਆਕਾਸ਼ ਦੇ ਜਾਣ ਦੇ ਦੁੱਖ ਦੇ ਵਿੱਚ ਮਾਤਾ ਦਾ ਇਹ ਵਿਰਲਾਪ ਹੈ ਕਿ ਉਸ ਨੂੰ ਕੋਈ ਸਨਮਾਨ ਨਹੀਂ ਦਿੱਤਾ ਗਿਆ। ਮਾਤਾ ਨੇ ਆਪਣਾ ਦੁੱਖ ਦਰਦ ਸਾਹਮਣੇ ਰੱਖਿਆ।
ਸਾਰ ਲੈਣ। ਮੇਰੇ ਪੁੱਤ ਨੂੰ ਸ਼ਹੀਦੀ ਦਾ ਦਰਜਾ ਦਿੱਤਾ ਜਾਵੇ। ਸਾਢੇ 20 ਸਾਲ ਦਾ ਮੇਰਾ ਪੁੱਤ ਜਾਨ ਤੋਂ ਤੁਰ ਗਿਆ, ਮੈਨੂੰ ਪੁੱਤ ਵਾਪਸ ਨਹੀਂ ਮਿਲਣਾ। ਮੈਂ ਓਨਾ ਚਿਰ ਉਹਦੀਆਂ ਅਸਥੀਆਂ ਜਲ ਪ੍ਰਵਾਹ ਨਹੀਂ ਕਰੂੰਗੀ ਜਿੰਨਾ ਚਿਰ ਸਾਡੀ ਕੋਈ ਵੀ ਸੁਣਵਾਈ ਨਾ ਹੋਵੇ।
ਅਸੀਂ ਮਾਵਾਂ ਕਿਹੜੇ ਢਿੱਡ 'ਚ ਪਾਈਏ ਏਡੇ ਏਡੇ 7-7 ਫੁੱਟ ਦੇ ਪੁੱਤ? ਅਸੀਂ ਵਾਰਨ ਨੂੰ ਤਿਆਰ ਹਾਂ। ਪਹਿਲੇ ਦਿਨ ਹੀ ਅਸੀਂ ਕਫਨ ਬੰਨ੍ਹ ਕੇ ਤੋਰਤਾ ਘਰੋਂ ਜਦੋਂ ਉਹਨੂੰ, ਤੇ ਅੱਜ ਸਾਨੂੰ ਇਹ ਕਿਹਾ ਜਾਂਦਾ ਵੀ ਹਾਂ ਇੱਕ ਘਟਨਾ ਵਾਪਰ ਗਈ। ਕਿਉਂ ਵਾਪਰ ਗਈ ਘਟਨਾ ਬਈ? ਅਸੀਂ ਕਿੱਥੇ ਜਾਈਏ, ਕਿਹੜੇ ਢਿੱਡ 'ਚ ਪਾਈਏ ਅਸੀਂ ਮਾਵਾਂ? ਗੁਰੂ ਗੋਬਿੰਦ ਸਿੰਘ ਨੇ ਸੇਧ ਦਿੱਤੀ ਹੈ ਸਾਨੂੰ, ਉਹਨੇ ਆਪਦੇ ਚਾਰ ਪੁੱਤ ਵਾਰੇ ਆ, ਉਹਦੇ ਅੱਗੇ ਕੋਈ ਸਭ ਉਹਦੇ ਤੋਂ ਹਾਰੇ ਅਸੀਂ, ਹੈ ਨਾ। ਪਰ ਇੱਕ ਉਹਦੀ ਸਿਹਤ ਦੇ ਚੱਲਦੇ ਹੋਏ ਅਸੀਂ ਮਾਵਾਂ ਆਪਦੇ ਪੁੱਤ ਕੌਮ ਤੋਂ ਵਾਰਨ ਨੂੰ ਤਿਆਰ ਹਾਂ, ਪਰ ਇੱਦਾਂ ਨਹੀਂ ਸਾਡੇ ਬੱਚਿਆਂ ਨਾਲ ਨਾ ਇਨਸਾਫੀ ਹੋਣੀ ਚਾਹੀਦੀ ਕਿਸੇ ਮਾਂ ਦੇ ਪੁੱਤਾਂ ਨਾਲ ਕਿ ਘਰੋਂ ਤੁਸੀਂ ਲੈ ਗਏ ਹੋ ਫੌਜੀ ਕਹਿ ਕੇ। ਸਾਨੂੰ ਨਹੀਂ ਪਤਾ ਉਹ ਅਗਨੀਵੀਰ ਕੀ ਆ, ਸਾਨੂੰ ਨਹੀਂ ਪਤਾ ਤੁਸੀਂ ਉਹਨਾਂ ਨੂੰ ਕੀ ਕਹਿ ਰਹੇ ਹੋ, ਕਿੱਥੇ ਭੇਜ ਰਹੇ ਹੋ। ਅਸੀਂ ਘਰੋਂ ਤੋਰਤਾ। ਅੱਜ ਤੁਸੀਂ ਇਹ ਕਹਿ ਤਾ ਕਿ ਇੱਕ ਘਟਨਾ ਵਾਪਰ ਗਈ ਜੀ, ਤੁਹਾਡਾ ਬੱਚਾ ਠੀਕ ਹੈ, ਇੱਕ ਮੂੰਹ ਨਾਲ ਕਹਿ ਤਾ ਇੱਕ ਵੀ ਤੁਹਾਡਾ ਬੱਚੇ ਨੂੰ ਗੋਲੀ ਲੱਗ ਗਈ ਭਾਈ, ਇੱਦਾਂ ਹੋ ਨਹੀਂ। ਸ਼ਹੀਦ ਪੱਕੇ ਤੌਰ 'ਤੇ ਸ਼ਹੀਦ ਸਾਨੂੰ ਚਾਹੀਦਾ ਬੱਚੇ ਦਾ, ਜੋ ਨਾਮ ਨੇਕੀ ਜੋ ਦੇਣੀ ਹੈ ਤੁਸੀਂ। ਅਸੀਂ ਪੁੱਤ ਵਾਰਿਆ ਕੌਮ ਤੋਂ, ਕੋਈ ਦੇ ਕੇ ਦੇਖੇ, ਕਵੇ ਕੋਈ ਐਮਐਲਏ, ਕਵੇ ਕੋਈ ਲੀਡਰ ਆ ਕੇ ਕੋਈ ਬੋਲੇ ਵੀ ਹਾਂ ਮੈਂ ਪੁੱਤ ਦਿੰਨਾ, ਦੇ ਕੇ ਦੇਖੋ। ਕਹਿ ਦੇਣਾ ਸੌਖਾ ਨਾ ਵੀ ਕੋਈ ਨਾ ਤੁਸੀਂ ਸਬਰ ਕਰੋ। ਕਿਹੜਾ ਸਬਰ ਕਰੀਏ ਅਸੀਂ, ਕਿਹੜੇ ਢਿੱਡ 'ਚ ਪਾਈਏ ਅਸੀਂ ਏਡੇ ਏਡੇ ਪੁੱਤ ਅਸੀਂ? ਕੀ ਗੱਲ, ਕਿਉਂ ਬਈ, ਕਾਹਤੋਂ ਨਹੀਂ ਦਰਜਾ ਦਿੱਤਾ ਜਾ ਰਿਹਾ ਸਾਡੇ ਬੱਚਿਆਂ ਨੂੰ? ਸਾਨੂੰ ਦਰਜਾ ਚਾਹੀਦਾ, ਅਗਨੀਵੀਰ ਭਰਤੀ ਬੰਦ ਕੀਤੀ ਜਾਵੇ, ਰੈਗੂਲਰ ਲਿਜਾਣੇ ਹੈ। ਅਸੀਂ ਮਾਵਾਂ ਤਿਆਰ ਆ ਆਪਦੇ ਪੁੱਤਾਂ ਦੇ ਸਿਰ 'ਤੇ ਕਫਨ ਬੰਨ੍ਹਣ, ਅਸੀਂ ਭੇਜਾਂਗੇ।
ਮਤਲਬ ਕੰਮ ਤਾਂ ਉਹੀ ਕਰ ਰਹੇ ਆ, ਮਤਲਬ ਉੱਥੇ ਜਾ ਕੇ ਕੰਮ ਤਾਂ
ਬਿਲਕੁਲ ਕਰ ਰਹੇ ਆ, ਬਿਲਕੁਲ ਕਰ ਰਹੇ ਆ, ਬਿਲਕੁਲ ਕਰ ਰਹੇ। ਅੱਛਾ, 4 ਸਾਲ ਲਈ ਜੇ ਤੁਸੀਂ ਕੱਚੇ ਰੱਖ ਰਹੇ ਹੋ ਤਾਂ 4 ਸਾਲ ਲਈ ਸਾਡੇ ਬੱਚਿਆਂ ਨੂੰ ਹਿਫਾਜ਼ਤ ਵਿੱਚ ਰੱਖੋ, ਪੂਰੀ ਟ੍ਰੇਨਿੰਗ ਦਿਓ, ਪੂਰੀ ਤਿਆਰੀ ਨਾਲ ਭੇਜੋ ਉਹਨਾਂ ਨੂੰ ਤੁਸੀਂ ਬਾਰਡਰਾਂ 'ਤੇ। ਅਸੀਂ ਲੜਨ ਲਈ ਭੇਜ ਰਹੇ ਹਾਂ, ਕੌਮ ਦੀ ਰੱਖਿਆ ਲਈ ਭੇਜ ਰਹੇ ਹਾਂ ਨਾ, ਅਤੇ ਫਿਰ ਤੁਸੀਂ ਤਾਂ ਉਹਨਾਂ ਨੂੰ 9 ਸਾਲ ਦੀ ਟ੍ਰੇਨਿੰਗ ਦੇ ਕੇ ਬੱਚਿਆਂ ਨੂੰ ਭੇਜਤਾ ਜੀ ਸਰਹੱਦਾਂ 'ਤੇ, ਕੀ ਗੋਲੀਆਂ ਖਾਣ ਲਈ, ਕਿ ਇਸ ਲਈ ਕਿ ਉਹ ਇੱਕ ਡੱਬੇ 'ਚ ਬੰਦ ਹੋ ਕੇ ਸਾਡੇ ਘਰ ਆ ਜਾਣ? ਨਹੀਂ, ਅਗਨੀਵੀਰ ਬੰਦ ਕੀਤੀ ਜਾਵੇ, ਸਾਡੇ akaashdeep ਨੂੰ ਪੂਰੇ ਮਾਨ ਸਨਮਾਨ ਨਾਲ ਫੌਜੀ ਦਾ ਦਰਜਾ ਦਿੱਤਾ ਜਾਵੇ ਪੱਕੇ ਤੌਰ 'ਤੇ, ਅਸੀਂ ਇਹ ਚਾਹੁੰਦੇ ਹਾਂ। ਸਿਵਾ ਸਾਡਾ ਸਦਾ ਹੀ ਦੁੱਖਦਾ ਰਹੂ ਮਾਵਾਂ ਦਾ, ਜਦੋਂ ਤੱਕ ਅਸੀਂ ਕਬਰਾਂ 'ਚ ਨਹੀਂ ਵੜਨਾ। ਉਹ ਸਾਨੂੰ ਕਦੇ ਭੁੱਲ ਨਹੀਂ ਸਕਦਾ। ਪਰ ਸਾਨੂੰ ਫਕਰ ਆ, ਸਾਡਾ ਪੁੱਤ ਕਿਹੜਾ ਟੀਕਾ ਲਾ ਕੇ ਮੁੱਕਿਆ, ਸਾਡਾ ਪੁੱਤ ਕਿਹੜਾ ਨਸ਼ਾ ਖਾ ਕੇ ਮੁੱਕਿਆ। ਨਹੀਂ, ਜੱਰਾ ਜੱਰਾ, ਪੱਤਾ ਪੱਤਾ ਰੋ ਰਿਹਾ ਉਸ ਬੱਚੇ ਨੂੰ। ਬੱਚੇ ਬੱਚੇ ਦੇ ਅੱਖ 'ਚ ਹੰਝੂ ਆ। ਪੂਰਾ ਦੇਸ਼, ਪੂਰਾ ਦੇਸ਼ ਮਾਣ ਕਰ ਰਿਹਾ। ਹਾਂ, ਅਸੀਂ ਵੀ ਮਾਣ ਕਰ ਰਹੇ ਹਾਂ, ਪਰ ਪੁੱਤ ਔਖਾ ਬਹੁਤ ਹੈ ਜਰਨਾ ਮਾਵਾਂ ਨੂੰ ਏਡੇ ਏਡੇ ਪੁੱਤ। ਅਸੀਂ ਹੁਣ ਵੀ ਤਿਆਰ ਆ। ਆ ਸਾਰੇ ਮੇਰੇ ਪੁੱਤ ਬੈਠੇ, ਭਰਤੀ ਦੀ ਤਿਆਰੀ ਹੈ, ਇਹਨਾਂ ਦੇ ਫਾਰਮ ਭਰੇ ਆ, ਪਰ ਅਸੀਂ ਇਹ ਚਾਹੁੰਦੇ ਹਾਂ ਪੂਰੇ ਮਾਨ ਸਨਮਾਨ। ਨਹੀਂ ਅਗਨੀਵੀਰ ਚਾਹੀਦਾ ਸਾਨੂੰ, ਅਗਨੀਵੀਰ ਨਹੀਂ ਚਾਹੀਦਾ ਸਾਨੂੰ, ਪੱਕੇ ਤੌਰ ਤੇ ਫੌਜੀ ਲੈ ਜਾਓ, ਅਸੀਂ ਭੇਜਣ ਨੂੰ ਤਿਆਰ ਆ।
ਮੇਰੇ ਪੁੱਤ ਦੇ ਮੱਥੇ 'ਚ ਗੋਲੀ ਮਾਰੀ, ਉਹਨੇ ਆਪਣੇ ਲਈ ਗੋਲੀ ਖਾਧੀ ਬਾਰਡਰ ਤੇ। ਦੇਖੋ, ਮੇਰਾ ਪੁੱਤ ਚਲਾ ਗਿਆ, ਮੈਨੂੰ ਪੁੱਤ ਵਾਪਸ ਨਹੀਂ ਮਿਲਣਾਗਾ। ਕੋਈ ਡੀਸੀ ਨਹੀਂ, ਨਾ ਕੋਈ bhagwant maan ਦਾ ਬਿਆਨ ਆਇਆ, ਕੋਈ ਵੀ ਅੱਜ ਤੱਕ ਸਾਡੇ ਘਰ ਨਹੀਂ ਪਹੁੰਚਿਆ। ਕੁਲਤਾਰ ਸੰਧਵਾਂ ਸਾਹਿਬ ਆਏ ਸੀ, ਉਹਨਾਂ ਨੇ ਵੀ ਮੇਰੇ ਪੁੱਤ ਨੂੰ ਸ਼ਹੀਦੀ ਦਾ ਦਰਜਾ ਨਹੀਂ ਦਿੱਤਾ। ਉਹਨਾਂ ਨੇ ਕਿਹਾ ਕਿ ਅਕਾਲ ਚਲਾਣਾ ਕਰ ਗਿਆ। ਨੇ ਸ਼ਹਾਦਤ ਨਹੀਂ ਦਿੱਤੀ ਸੀ, ਮੇਰੇ ਪੁੱਤ ਨੂੰ ਸ਼ਹੀਦੀ ਦਾ ਦਰਜਾ ਦਿੱਤਾ ਜਾਵੇ। ਮੈਂ ਇਸ ਗੱਲ ਦਾ ਮਾਣ ਕਰਦੀ ਹਾਂ, ਮੈਂ ਆਪਦੇ ਪੁੱਤ ਨੂੰ, ਮੇਰਾ ਪਿੰਡ ਪੂਰਾ ਮਾਣ ਕਰਦਾ, ਮੇਰਾ ਜ਼ਿਲ੍ਹਾ ਪੂਰਾ ਮਾਣ ਕਰਦਾ, ਮੇਰੇ ਪੁੱਤ ਨੇ ਸ਼ਹਾਦਤ ਦਿੱਤੀ ਆ। ਪਰ ਸਰਕਾਰਾਂ ਨਹੀਂ ਕਰਦੀਆਂ, ਮੇਰੇ ਪੁੱਤ ਨੂੰ ਸ਼ਹੀਦੀ ਦਾ ਦਰਜਾ ਨਹੀਂ ਦਿੱਤਾ। ਪਰ ਮੈਂ ਮੰਗ ਕਰਦੀ ਹਾਂ ਕਿ ਮੇਰੇ ਪੁੱਤ ਨੂੰ ਸ਼ਹੀਦੀ ਦਾ ਦਰਜਾ ਦਿੱਤਾ ਜਾਵੇ। ਜੀ ਕੋਈ ਸਾਨੂੰ ਕੋਈ ਪੋਸਟ ਨਹੀਂ ਪਾਈ ਗਈ ਕਿਸੇ ਨੇ, ਨਾ ਸਾਨੂੰ ਕੋਈ ਐਲਾਨ ਕੀਤਾ ਗਿਆ, ਸਾਡੇ ਤਾਂ ਘਰ ਤੱਕ ਨਹੀਂ ਕੋਈ ਪਹੁੰਚਿਆ ਤੇ ਤੁਸੀਂ ਪੈਸਿਆਂ ਦੀ ਦੂਰ ਦੀ ਗੱਲ ਆ ਇਹ ਤਾਂ। 20.5 ਸਾਲ ਦਾ ਮੇਰਾ ਪੁੱਤ ਜਾਨ ਤੋਂ ਤੁਰ ਗਿਆ, ਮੈਨੂੰ ਪੁੱਤ ਵਾਪਸ ਨਹੀਂ ਮਿਲਣਾ। ਮੈਂ ਓਨਾ ਚਿਰ ਉਹਦੀਆਂ ਅਸਥੀਆਂ ਜਲ ਪ੍ਰਵਾਹ ਨਹੀਂ ਕਰੂੰਗੀ ਜਿੰਨਾ ਚਿਰ ਸਾਡੀ ਕੋਈ ਵੀ ਸੁਣਵਾਈ ਨਾ ਹੋਵੇ। ਜੇ ਅਗਨੀਵੀਰ ਰੱਖਣੀ ਆ, ਜਿੰਨਾ ਚਿਰ ਉਹ 4 ਸਾਲ ਪੱਕੇ ਨਹੀਂ ਕਰਦੇ ਉਹਨਾਂ ਨੂੰ, 4 ਸਾਲ ਤੋਂ ਬਾਅਦ ਉਹਨਾਂ ਨੂੰ ਬਾਰਡਰਾਂ ਤੇ ਨਾ ਭੇਜਿਆ ਜਾਵੇ। ਉਹਨਾਂ ਨੂੰ ਬਾਰਡਰਾਂ ਪੌਣੇ 2 ਸਾਲ ਹੋਏ ਸੀ, ਦੱਸ ਨਹੀਂ ਸਕਦੇ। ਪਰ ਉਹ ਚੱਲ ਉਹਦਾ ਥੋੜ੍ਹੀ ਬਹੁਤੀ ਗੱਲ ਹੁੰਦੀ ਸੀ ਫੋਨ ਤੇ, ਇੰਨਾ ਜ਼ਰੂਰ ਕਹਿੰਦਾ ਸੀ ਵੀ ਮੰਮਾ ਠੀਕ ਆ, ਹੈ ਬਾਰਡਰ ਤੇ ਹੀ ਆ, ਮੰਮਾ ਹੈ ਬਾਰਡਰ ਤੇ ਹੀ ਆ, ਪਰ ਚਲੋ ਠੀਕ ਆ, ਬਸ ਇੰਨਾ ਕਹਿ ਕੇ ਤੇ ਫੋਨ ਕੱਟ ਦਿੰਦਾ ਸੀ। ਇੱਕ ਦਿਨ ਡੈਥ ਤੋਂ ਪਹਿਲਾਂ ਵੀ ਇੱਕ ਦਿਨ ਰਾਤ ਨੂੰ ਵੀਡੀਓ ਕਾਲ ਆਉਂਦੀ ਆ, ਵਧੀਆ ਗੱਲਬਾਤ ਕਰਦਾ। ਸੁਬਾਹ ਨੂੰ ਸਾਨੂੰ ਸੁਬਾਹ ਉਹਦੀ ਮੌਤ ਦੱਸਦੇ ਆ ਕਿ 5 ਵਜੇ ਦੀ ਹੋਈ ਸੀ, ਸਾਨੂੰ 10 ਵਜੇ ਕਾਲ ਆਉਂਦੀ ਆ। ਅਸੀਂ ਮਾਪੇ ਵਿਲਕਦੇ ਆ, ਸਾਨੂੰ ਪੁੱਤ ਨਹੀਂ ਮਿਲਣਾ। ਮੈਂ ਇਹੋ ਹੀ ਬੇਨਤੀ ਕਰਦੀ ਹਾਂ ਹੱਥ ਜੋੜ ਕੇ ਕਿ ਅਗਨੀਵੀਰ ਸਕੀਮ ਬੰਦ ਕੀਤੀ ਜਾਵੇ। ਮੇਰਾ ਪੁੱਤ ਜਾਨ ਤੋਂ ਚਲਾ ਗਿਆ, ਪਰ ਹੋਰ ਕਿਸੇ ਮਾਂ ਦਾ ਪੁੱਤ 4 ਸਾਲਾਂ ਵਾਲੀ ਭਰਤੀ ਦੇ ਵਿੱਚ ਨਾ ਸ਼ਹੀਦ ਹੋ ਕੇ ਨਾ ਵਾਪਸ ਆਵੇ। ਮੈਂ ਓਨਾ ਚਿਰ ਅਸਥੀਆਂ ਜਲ ਪ੍ਰਵਾਹ ਨਹੀਂ ਕਰੂੰਗੀ ਜਿੰਨਾ ਚਿਰ ਮੇਰੇ ਪੁੱਤ ਨੂੰ ਮਾਣ ਸਨਮਾਨ ਨਹੀਂ ਦਿੱਤਾ ਜਾਊਗਾ।